Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਪਿਛਲੇ ਦੋ ਕੁ ਦਿਨ ਪਹਿਲਾਂ ਇੱਕ ਗੁਰਾਇਆ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ 'ਚ ਇੱਕ ਲੜਕੇ ਦੇ ਨਾਲ ਕੁਝ ਅਮਾਨਵੀ ਜਿਹੜੇ ਆ ਅ, ਵਿਵਹਾਰ ਕੀਤਾ ਜਾਂਦਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ। ਉਹਨੂੰ ਲੈ ਕੇ ਇੱਕਦਮ ਸੋਸ਼ਲ ਮੀਡੀਆ ਤੇ ਹੰਗਾਮਾ ਹੁੰਦਾ, ਤਾਂ ਜਦੋਂ ਪੁਲਿਸ ਤੱਕ ਇਹ ਰਿਪੋਰਟ ਪਹੁੰਚਦੀ ਹੈ ਤਾਂ ਡੀਐਸਪੀ ਫਿਲੌਰ ਖੁਦ ਇਸ ਮਾਮਲੇ ਸਿੱਧਾ ਅਟਰੈਕਟ ਹੁੰਦੇ ਨੇ ਤੇ ਉਹਨਾਂ ਨੇ ਇਹ ਇਸ ਮਾਮਲੇ 'ਚ ਕੀ ਸਰ ਉਹਦੇ 'ਚ ਕੀ ਕੁਛ ਲੱਭਿਆ ਜਾ ਕੇ ਜਿਹੜਾ ਗੁਰਾਇਆ ਵਾਲਾ ਮਾਮਲਾ?
ਕੱਲ ਮਾਰਨਿੰਗ ਜਿਹੜੇ ਨਾ ਸਵੇਰੇ ਸੋਸ਼ਲ ਮੀਡੀਆ ਤੇ ਤੇ ਪ੍ਰਿੰਟ ਮੀਡੀਆ ਦੇ ਵਿੱਚ ਇੱਕ ਖਬਰ ਆ ਰਹੀ ਸੀ ਕਿ ਇੱਕ ਅ, ਬੱਚਾ ਹੈਗਾ ਮੰਦਬੁੱਧੀ ਤੇ ਉਹਦੇ ਨਾਲ ਜਿਹੜੇ ਨਾ ਅ, ਇੱਕ ਡੌਗ ਦੇ ਅ, ਰਾਹੀਂ ਜਿਹੜਾ ਨਾ ਉਹਦੇ ਨਾਲ ਕੁਕਰਮ ਕਰਾਇਆ ਜਾ ਰਿਹਾ ਸੀ, ਜਿੱਥੇ ਹੀ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਜਿਹੜਾ ਮੇਨ ਦੋਸ਼ੀ ਜਿਹੜਾ ਡੌਗ ਸੀਗਾ, ਉਹ ਜਿਹੜਾ ਬੰਦੇ ਨੇ ਡੌਗ ਦੀ ਸੰਗਲੀ ਪਕੜੀ ਹੋਈ ਸੀਗੀ, ਜਿਹਨੇ ਇਹ ਗੱਲ ਐਡਮਿਟ ਵੀ ਕਰ ਲਈ ਵੀ ਮੈਂ ਇਹ ਸਾਰਾ ਕੰਮ ਕਰਾਇਆ, ਹਰਪ੍ਰੀਤ ਸਿੰਘ ਹੈਪੀ ਬੋਪਾ ਰਾਏ ਗੁਰਾਇਆ ਦਾ, ਉਹਨੂੰ ਅਸੀਂ ਕੱਲ੍ਹ ਅਰੈਸਟ ਕਰ ਲਿਆ ਸੀਗਾ, ਜਿਹਨੂੰ ਅੱਜ ਅਸੀਂ ਜਿਹੜਾ ਪੇਸ਼ ਅਦਾਲਤ ਕਰਾਂਗੇ।
ਤਾਂ ਰਿਮਾਂਡ ਮਿਲਿਆ ਉਹਨਾਂ ਨੂੰ?
ਨਹੀਂ, ਅੱਜ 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 ਕਰਾਂਗੇ ਪੇਸ਼ ਅਦਾਲਤ।
ਅੱਜ ਪੇਸ਼ ਕਰਨਾ।
ਹਾਂ ਹਾਂ।
ਸਰ, ਇਸ ਤੋਂ ਇਲਾਵਾ ਕੋਈ ਹੋਰ ਵੀ ਲੋਕ ਉਹਦੇ 'ਚ ਇਨਵੋਲਵ ਨੇ?
ਉਹਦੇ ਵਿੱਚ ਇਨਵੈਸਟੀਗੇਸ਼ਨ ਚੱਲਦੀ ਪਈ ਆ, ਅਗਰ ਕੋਈ ਹੋਰ ਹੋਇਆ ਤੇ ਬਖਸ਼ਿਆ ਨਹੀਂ ਜਾਏਗਾ।
ਜਿਹੜਾ ਲੜਕਾ ਸੀਗਾ, ਉਹਦੀ ਤੁਸੀਂ ਦੇਖਿਆ ਕਿ ਮ- ਜੋ ਸੋਸ਼ਲ ਮੀਡੀਆ ਤੇ ਦੇਖ ਲਿਆ, ਮੰਦਬੁੱਧੀ ਜਿਹਾ ਬੱਚਾ ਲੱਗ ਰਿਹਾ।
ਹਾਂਜੀ, ਇਹ ਠੀਕ ਆ ਕਿ ਉਹ ਪੂਰਾ ਮੈਚੁਰ ਨਹੀਂ ਹੈਗਾ। ਅ, ਅਸੀਂ ਉਹ ਵੀ ਸੈਕਸ਼ਨ ਜਿਹੜੀ ਇੰਪਲੀਮੈਂਟ ਕੀਤੀ ਆ ਕਿ ਜਿਹੜੀ ਮੰਦਬੁੱਧੀ ਵਾਲੀ ਇੱਕ ਇੰਪਲੀਮੈਂਟ ਸੈਕਸ਼ਨ ਬਣਦੀ, ਉਹ ਵੀ ਅਸੀਂ ਲਗਾਈ ਹੈ ਸੈਕਸ਼ਨ।
ਇਹ ਨਾਲ ਨਾਲ ਸਰ ਇੱਕ ਹੋਰ ਵੀ ਬੜਾ ਵੱਡਾ ਤੁਸੀਂ ਦੇਖਿਆ ਹੋਣਾ ਕਿ ਫਿਲੌਰ 'ਚ ਤਿੰਨ ਚਾਰ ਦਿਨ ਪਹਿਲਾਂ ਇੱਕ ਨਾਬਾਲਿਗ ਬੜ- ਲੜਕੀ ਨਾਲ ਸਾਡੇ ਫਿਲੌਰ ਦੇ ਨੇੜਲੇ ਕਸਬੇ 'ਚ ਇੱਕ ਰੇਪ ਹੋਇਆ ਸੀਗਾ, ਉਹਦੇ 'ਚ ਵੀ ਇੱਕ ਬਲਾਈਂਡ ਮੋਡ ਸੀਗਾ, ਉਹ 'ਚ ਕੋਈ ਕਰੈਕ ਹੋਇਆ?
ਹਾਂਜੀ, ਬਿਲਕੁਲ ਜੀ। ਉਹਦੇ ਵਿੱਚ ਅਸੀਂ ਅ, ਜਿਹੜਾ ਸੀਗਾ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਉਹ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜਾ ਉਸ ਕੇਸ ਨੂੰ ਵੀ ਜਿਹੜਾ ਉਹ ਅਸੀਂ ਅ, ਜਿਹੜਾ ਕਰ ਲਿਆ ਸੀ ਕਰੈਕ। ਉਹਦੇ ਵਿੱਚ ਅਸੀਂ ਜਿਹੜੀ ਆ ਸੀਸੀਟੀਵੀ ਕੈਮਰਿਆਂ ਦੀ ਜਿਹੜੀ ਆ ਉਹ ਮਦਦ ਲਈ, ਜਿਹੜੇ ਆਂਢ ਗੁਆਂਢ ਦੇ ਵਿੱਚ ਸੀਗੇ, ਉੱਥੋਂ ਸਾਨੂੰ ਇੱਕ ਫੁਟੇਜ ਦੇ ਵਿੱਚ ਮਿਲ ਗਿਆ ਸੀ ਇੱਕ ਬੰਦਾ ਅ, ਜੁਝਾਰ ਸਿੰਘ ਤੂਰਾ ਪਿੰਡ ਦਾ, ਉਹ ਵੀ ਅਸੀਂ ਅਰੈਸਟ ਕਰ ਲਿਆ ਤੇ ਉਹ ਵੀ ਜਿਹੜਾ ਰਿਮਾਂਡ ਤੇ ਆ ਸਾਡੇ ਕੋਲ।
ਸਰ, ਫੈਮਿਲੀ ਬੈਕਗ੍ਰਾਉਂਡ ਕੀ ਹੈ ਉਸ ਲੜਕੇ ਦਾ?
ਫੈਮਿਲੀ ਬੈਕਗ੍ਰਾਉਂਡ ਮਾੜੀ ਹੈਗੀ ਆ ਤੇ ਖੁਦ ਵੀ ਜਿਹੜਾ ਹੈਗਾ ਉਹ ਮਾੜੇ ਕੰਮਾਂ 'ਚ ਪਿਆ ਵਾ। ਲੜਕੀ ਦੇ ਘਰ ਵੜ ਕੇ ਉਹਨੇ ਜਾਂ ਲੜਕੀ ਨਾਲ ਕੁਕਰਮ ਕੀਤਾ, ਉਹਦੀ ਸਜ਼ਾ ਉਹਨੂੰ ਹੰਡਰਡ ਪਰਸੈਂਟ।
ਸਰ, ਇਹ ਨਾਲ ਲੱਗਦਾ ਕਿ ਲ- ਕਿ ਉਹਦੇ 'ਚ ਲੜਕੀ ਦੀ ਵੀ ਕੋਈ ਇਨਵੋਲਵਮੈਂਟ ਸੀਗੀ?
ਆ ਇਹ ਅਜੇ ਜਾਰੀ ਆ ਤਫਤੀਸ਼, ਅਜੇ ਤੱਕ ਇਸ ਸਟੇਜ ਤੇ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਸਾਡੇ ਕੋਲ ਕੁਝ ਇਲੈਕਟ੍ਰੋਨਿਕ ਡਾਟਾ ਆਉਣਾ ਬਾਕੀ ਆ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ।
ਇਹ ਸਨ ਭਰਤ ਮਸੀਹ ਜੀ ਡੀਐਸਪੀ ਫਿਲੌਰ, ਜਿਨ੍ਹਾਂ ਨੇ ਦੱਸਿਆ ਕਿ ਦੋ ਜਿਹੜੇ ਮੇਜਰ ਸਬ ਡਿਵੀਜ਼ਨ ਦੇ ਵਿੱਚ ਹੋਏ ਸੀ, ਇੱਕ ਤਾਂ ਅਹ, ਜਿਹੜਾ ਲੜਕੇ ਦੇ ਨਾਲ ਅਹ, ਇੱਕ ਡੌਗੀ ਦੇ ਨਾਲ ਜਾ ਕੇ ਉਹਨਾਂ ਕੋਲ ਕੁਕਰਮ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਲੜਕਿਆਂ ਵੱਲੋਂ ਉਹ, ਤੇ ਦੂਸਰਾ ਇੱਕ ਫਿਲੌਰ 'ਚ ਮਾਈਨਰ ਲੜਕੀ ਦੇ ਨਾਲ ਫਿਲੌਰ ਦੇ ਲਾਗੇ ਪਿੰਡ 'ਚ ਹੋਇਆ ਸੀ। ਉਹ ਦੋਨੇ ਮਾ- ਮਾਮਲਿਆਂ 'ਚ ਜਿਹੜੇ ਦੋਸ਼ੀ ਨੇ ਉਹ ਪਕੜ ਲਿੱਤੇ ਗਏ ਨੇ ਤੇ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਹੋਰ ਵੀ ਜਿਹੜੇ ਬੰਦੇ ਇਸ ਕਾ- ਕਾਂਡ 'ਚ ਦੋਨਾਂ 'ਚ ਇਨਵੋਲਵ ਹੋਣਗੇ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਨਰੇਸ਼ ਸ਼ਰਮਾ, Dainik Savera, ਫਿਲੌਰ। Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ।
ਪਿਛਲੇ ਦੋ ਕੁ ਦਿਨ ਪਹਿਲਾਂ ਇੱਕ ਗੁਰਾਇਆ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ 'ਚ ਇੱਕ ਲੜਕੇ ਦੇ ਨਾਲ ਕੁਝ ਅਮਾਨਵੀ ਜਿਹੜੇ ਆ ਅ, ਵਿਵਹਾਰ ਕੀਤਾ ਜਾਂਦਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ। ਉਹਨੂੰ ਲੈ ਕੇ ਇੱਕਦਮ ਸੋਸ਼ਲ ਮੀਡੀਆ ਤੇ ਹੰਗਾਮਾ ਹੁੰਦਾ, ਤਾਂ ਜਦੋਂ ਪੁਲਿਸ ਤੱਕ ਇਹ ਰਿਪੋਰਟ ਪਹੁੰਚਦੀ ਹੈ ਤਾਂ ਡੀਐਸਪੀ ਫਿਲੌਰ ਖੁਦ ਇਸ ਮਾਮਲੇ ਸਿੱਧਾ ਅਟਰੈਕਟ ਹੁੰਦੇ ਨੇ ਤੇ ਉਹਨਾਂ ਨੇ ਇਹ ਇਸ ਮਾਮਲੇ 'ਚ ਕੀ ਸਰ ਉਹਦੇ 'ਚ ਕੀ ਕੁਛ ਲੱਭਿਆ ਜਾ ਕੇ ਜਿਹੜਾ ਗੁਰਾਇਆ ਵਾਲਾ ਮਾਮਲਾ?
ਕੱਲ ਮਾਰਨਿੰਗ ਜਿਹੜੇ ਨਾ ਸਵੇਰੇ ਸੋਸ਼ਲ ਮੀਡੀਆ ਤੇ ਤੇ ਪ੍ਰਿੰਟ ਮੀਡੀਆ ਦੇ ਵਿੱਚ ਇੱਕ ਖਬਰ ਆ ਰਹੀ ਸੀ ਕਿ ਇੱਕ ਅ, ਬੱਚਾ ਹੈਗਾ ਮੰਦਬੁੱਧੀ ਤੇ ਉਹਦੇ ਨਾਲ ਜਿਹੜੇ ਨਾ ਅ, ਇੱਕ ਡੌਗ ਦੇ ਅ, ਰਾਹੀਂ ਜਿਹੜਾ ਨਾ ਉਹਦੇ ਨਾਲ ਕੁਕਰਮ ਕਰਾਇਆ ਜਾ ਰਿਹਾ ਸੀ। ਜਿੱਥੇ ਹੀ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਜਿਹੜਾ ਮੇਨ ਦੋਸ਼ੀ ਜਿਹੜਾ ਡੌਗ ਸੀਗਾ, ਉਹ ਜਿਹੜਾ ਬੰਦੇ ਨੇ ਡੌਗ ਦੀ ਸੰਗਲੀ ਪਕੜੀ ਹੋਈ ਸੀਗੀ, ਜਿਹਨੇ ਇਹ ਗੱਲ ਐਡਮਿਟ ਵੀ ਕਰ ਲਈ ਵੀ ਮੈਂ ਹੀ ਇਹ ਸਾਰਾ ਕੰਮ ਕਰਾਇਆ, ਹਰਪ੍ਰੀਤ ਸਿੰਘ ਹੈਪੀ ਬੋਪਾ ਰਾਏ ਗੁਰਾਇਆ ਦਾ, ਉਹਨੂੰ ਅਸੀਂ ਕੱਲ੍ਹ ਅਰੈਸਟ ਕਰ ਲਿਆ ਸੀਗਾ, ਜਿਹਨੂੰ ਅੱਜ ਅਸੀਂ ਜਿਹੜਾ ਪੇਸ਼ ਅਦਾਲਤ ਕਰਾਂਗੇ।
ਤਾਂ ਰਿਮਾਂਡ ਮਿਲਿਆ ਉਹਨਾਂ ਨੂੰ?
ਨਹੀਂ, ਅੱਜ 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 ਕਰਾਂਗੇ ਪੇਸ਼ ਅਦਾਲਤ।
ਅੱਜ ਪੇਸ਼ ਕਰਨਾ।
ਹਾਂ ਹਾਂ।
ਸਰ, ਇਸ ਤੋਂ ਇਲਾਵਾ ਕੋਈ ਹੋਰ ਵੀ ਲੋਕ ਉਹਦੇ 'ਚ ਇਨਵੋਲਵ ਨੇ?
ਉਹਦੇ ਵਿੱਚ ਇਨਵੈਸਟੀਗੇਸ਼ਨ ਚੱਲਦੀ ਪਈ ਆ, ਅਗਰ ਕੋਈ ਹੋਰ ਹੋਇਆ ਤੇ ਬਖਸ਼ਿਆ ਨਹੀਂ ਜਾਏਗਾ।
ਜਿਹੜਾ ਲੜਕਾ ਸੀਗਾ, ਉਹਦੀ ਤੁਸੀਂ ਦੇਖਿਆ ਕਿ ਮ- ਜੋ ਸੋਸ਼ਲ ਮੀਡੀਆ ਤੇ ਦੇਖ ਲਿਆ, ਮੰਦਬੁੱਧੀ ਜਿਹਾ ਬੱਚਾ ਲੱਗ ਰਿਹਾ।
ਹਾਂਜੀ, ਇਹ ਠੀਕ ਆ ਕਿ ਉਹ ਪੂਰਾ ਮੈਚੁਰ ਨਹੀਂ ਹੈਗਾ। ਅ, ਅਸੀਂ ਉਹ ਵੀ ਸੈਕਸ਼ਨ ਜਿਹੜੀ ਇੰਪਲੀਮੈਂਟ ਕੀਤੀ ਆ ਤੇ ਜਿਹੜੀ ਮੰਦਬੁੱਧੀ ਵਾਲੀ ਇੱਕ ਇੰਪਲੀਮੈਂਟ ਸੈਕਸ਼ਨ ਬਣਦੀ, ਉਹ ਵੀ ਅਸੀਂ ਲਗਾਈ ਹੈ ਸੈਕਸ਼ਨ।
ਇਹ ਨਾਲ ਨਾਲ ਸਰ ਇੱਕ ਹੋਰ ਵੀ ਬੜਾ ਵੱਡਾ ਤੁਸੀਂ ਦੇਖਿਆ ਹੋਣਾ ਕਿ ਫਿਲੌਰ 'ਚ ਤਿੰਨ ਚਾਰ ਦਿਨ ਪਹਿਲਾਂ ਇੱਕ ਨਾਬਾਲਿਗ ਬੜ- ਲੜਕੀ ਨਾਲ ਸਾਡੇ ਫਿਲੌਰ ਦੇ ਨੇੜਲੇ ਕਸਬੇ 'ਚ ਇੱਕ ਰੇਪ ਹੋਇਆ ਸੀਗਾ। ਉਹਦੇ 'ਚ ਵੀ ਇੱਕ ਬਲਾਈਂਡ ਮੋਡ ਸੀਗਾ, ਉਹ 'ਚ ਕੋਈ ਕਰੈਕ ਹੋਇਆ?
ਹਾਂਜੀ, ਬਿਲਕੁਲ ਜੀ। ਉਹਦੇ ਵਿੱਚ ਅਸੀਂ ਅ, ਜਿਹੜਾ ਸੀਗਾ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਉਹ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜਾ ਉਸ ਕੇਸ ਨੂੰ ਵੀ ਜਿਹੜਾ ਉਹ ਅਸੀਂ ਅ, ਜਿਹੜਾ ਕਰ ਲਿਆ ਸੀ ਕਰੈਕ। ਉਹਦੇ ਵਿੱਚ ਅਸੀਂ ਜਿਹੜੀ ਆ ਸੀਸੀਟੀਵੀ ਕੈਮਰਿਆਂ ਦੀ ਜਿਹੜੀ ਆ ਉਹ ਮਦਦ ਲਈ, ਜਿਹੜੇ ਆਂਢ ਗੁਆਂਢ ਦੇ ਵਿੱਚ ਸੀਗੇ, ਉੱਥੋਂ ਸਾਨੂੰ ਇੱਕ ਫੁਟੇਜ ਦੇ ਵਿੱਚ ਮਿਲ ਗਿਆ ਸੀ ਇੱਕ ਬੰਦਾ ਅ, ਜੁਝਾਰ ਸਿੰਘ ਤੂਰਾ ਪਿੰਡ ਦਾ, ਉਹ ਵੀ ਅਸੀਂ ਅਰੈਸਟ ਕਰ ਲਿਆ ਤੇ ਉਹ ਵੀ ਜਿਹੜਾ ਰਿਮਾਂਡ ਤੇ ਆ ਸਾਡੇ ਕੋਲ।
ਸਰ, ਫੈਮਿਲੀ ਬੈਕਗ੍ਰਾਉਂਡ ਕੀ ਹੈ ਉਸ ਲੜਕੇ ਦਾ?
ਫੈਮਿਲੀ ਬੈਕਗ੍ਰਾਉਂਡ ਮਾੜੀ ਹੈਗੀ ਆ ਤੇ ਖੁਦ ਵੀ ਜਿਹੜਾ ਹੈਗਾ ਉਹ ਮਾੜੇ ਕੰਮਾਂ 'ਚ ਪਿਆ ਵਾ। ਲੜਕੀ ਦੇ ਘਰ ਵੜ ਕੇ ਉਹਨੇ ਜਾਂ ਲੜਕੀ ਨਾਲ ਕੁਕਰਮ ਕੀਤਾ, ਉਹਦੀ ਸਜ਼ਾ ਉਹਨੂੰ ਹੰਡਰਡ ਪਰਸੈਂਟ।
ਸਰ, ਇਹ ਨਾਲ ਲੱਗਦਾ ਕਿ ਲ- ਕਿ ਉਹਦੇ 'ਚ ਲੜਕੀ ਦੀ ਵੀ ਕੋਈ ਇਨਵੋਲਵਮੈਂਟ ਸੀਗੀ?
ਆ ਇਹ ਅਜੇ ਜਾਰੀ ਆ ਤਫਤੀਸ਼, ਅਜੇ ਤੱਕ ਇਸ ਸਟੇਜ ਤੇ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਸਾਡੇ ਕੋਲ ਕੁਝ ਇਲੈਕਟ੍ਰੋਨਿਕ ਡਾਟਾ ਆਉਣਾ ਬਾਕੀ ਆ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ।
ਇਹ ਸਨ ਭਰਤ ਮਸੀਹ ਜੀ ਡੀਐਸਪੀ ਫਿਲੌਰ, ਜਿਨ੍ਹਾਂ ਨੇ ਦੱਸਿਆ ਕਿ ਦੋ ਜਿਹੜੇ ਮੇਜਰ ਸਬ ਡਿਵੀਜ਼ਨ ਦੇ ਵਿੱਚ ਹੋਏ ਸੀ। ਇੱਕ ਤਾਂ ਅਹ, ਜਿਹੜਾ ਲੜਕੇ ਦੇ ਨਾਲ ਅਹ, ਇੱਕ ਡੌਗੀ ਦੇ ਨਾਲ ਜਾ ਕੇ ਉਹਨਾਂ ਨੂੰ ਕੁਕਰਮ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਲੜਕਿਆਂ ਵੱਲੋਂ ਉਹ, ਤੇ ਦੂਸਰਾ ਇੱਕ ਫਿਲੌਰ 'ਚ ਮਾਈਨਰ ਲੜਕੀ ਦੇ ਨਾਲ ਫਿਲੌਰ ਦੇ ਲਾਗੇ ਪਿੰਡ 'ਚ ਹੋਇਆ ਸੀ। ਉਹ ਦੋਨੇ ਮਾ- ਮਾਮਲਿਆਂ 'ਚ ਜਿਹੜੇ ਦੋਸ਼ੀ ਨੇ ਉਹ ਪਕੜ ਲਿੱਤੇ ਗਏ ਨੇ ਤੇ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਹੋਰ ਵੀ ਜਿਹੜੇ ਬੰਦੇ ਇਸ ਕਾ- ਕਾਂਡ 'ਚ ਦੋਨਾਂ 'ਚ ਇਨਵੋਲਵ ਹੋਣਗੇ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਨਰੇਸ਼ ਸ਼ਰਮਾ, Dainik Savera, ਫਿਲੌਰ। Dainik Savera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ।
ਪਿਛਲੇ ਦੋ ਕੁ ਦਿਨ ਪਹਿਲਾਂ ਇੱਕ ਗੁਰਾਇਆ ਤੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੇ 'ਚ ਇੱਕ ਲੜਕੇ ਦੇ ਨਾਲ ਕੁਝ ਅਮਾਨਵੀ ਜਿਹੜੇ ਆ ਅ, ਵਿਵਹਾਰ ਕੀਤਾ ਜਾਂਦਾ ਕੁਝ ਸ਼ਰਾਰਤੀ ਅਨਸਰਾਂ ਵੱਲੋਂ। ਉਹਨੂੰ ਲੈ ਕੇ ਇੱਕਦਮ ਸੋਸ਼ਲ ਮੀਡੀਆ ਤੇ ਹੰਗਾਮਾ ਹੁੰਦਾ, ਤਾਂ ਜਦੋਂ ਪੁਲਿਸ ਤੱਕ ਇਹ ਰਿਪੋਰਟ ਪਹੁੰਚਦੀ ਹੈ ਤਾਂ ਡੀਐਸਪੀ ਫਿਲੌਰ ਖੁਦ ਇਸ ਮਾਮਲੇ ਸਿੱਧਾ ਅਟਰੈਕਟ ਹੁੰਦੇ ਨੇ ਤੇ ਉਹਨਾਂ ਨੇ ਇਹ ਇਸ ਮਾਮਲੇ 'ਚ ਕੀ ਸਰ ਉਹਦੇ 'ਚ ਕੀ ਕੁਛ ਲੱਭਿਆ ਜਾ ਕੇ ਜਿਹੜਾ ਗੁਰਾਇਆ ਵਾਲਾ ਮਾਮਲਾ?
ਕੱਲ ਮਾਰਨਿੰਗ ਜਿਹੜੇ ਨਾ ਸਵੇਰੇ ਸੋਸ਼ਲ ਮੀਡੀਆ ਤੇ ਤੇ ਪ੍ਰਿੰਟ ਮੀਡੀਆ ਦੇ ਵਿੱਚ ਇੱਕ ਖਬਰ ਆ ਰਹੀ ਸੀ ਕਿ ਇੱਕ ਅ, ਬੱਚਾ ਹੈਗਾ ਮੰਦਬੁੱਧੀ ਤੇ ਉਹਦੇ ਨਾਲ ਜਿਹੜੇ ਨਾ ਅ, ਇੱਕ ਡੌਗ ਦੇ ਅ, ਰਾਹੀਂ ਜਿਹੜਾ ਨਾ ਉਹਦੇ ਨਾਲ ਕੁਕਰਮ ਕਰਾਇਆ ਜਾ ਰਿਹਾ ਸੀ, ਜਿੱਥੇ ਹੀ ਤੁਰੰਤ ਕਾਰਵਾਈ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਜਿਹੜਾ ਮੇਨ ਦੋਸ਼ੀ ਜਿਹੜਾ ਡੌਗ ਸੀਗਾ, ਉਹ ਜਿਹੜਾ ਬੰਦੇ ਨੇ ਡੌਗ ਦੀ ਸੰਗਲੀ ਪਕੜੀ ਹੋਈ ਸੀਗੀ, ਜਿਹਨੇ ਇਹ ਗੱਲ ਐਡਮਿਟ ਵੀ ਕਰ ਲਈ ਵੀ ਮੈਂ ਇਹ ਸਾਰਾ ਕੰਮ ਕਰਾਇਆ, ਹਰਪ੍ਰੀਤ ਸਿੰਘ ਹੈਪੀ ਬੋਪਾ ਰਾਏ ਗੁਰਾਇਆ ਦਾ, ਉਹਨੂੰ ਅਸੀਂ ਕੱਲ੍ਹ ਅਰੈਸਟ ਕਰ ਲਿਆ ਸੀਗਾ, ਜਿਹਨੂੰ ਅੱਜ ਅਸੀਂ ਜਿਹੜਾ ਪੇਸ਼ ਅਦਾਲਤ ਕਰਾਂਗੇ।
ਤਾਂ ਰਿਮਾਂਡ ਮਿਲਿਆ ਉਹਦਾ ਕੋਈ?
ਨਹੀਂ, ਅੱਜ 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 ਕਰਾਂਗੇ ਪੇਸ਼ ਅਦਾਲਤ।
ਅੱਜ ਪੇਸ਼ ਕਰਨਾ।
ਹਾਂ ਹਾਂ
ਸਰ, ਇਸ ਤੋਂ ਇਲਾਵਾ ਕੋਈ ਹੋਰ ਵੀ ਲੋਕ ਉਹਦੇ 'ਚ ਇਨਵੋਲਵ ਨੇ?
ਉਹਦੇ ਵਿੱਚ ਇਨਵੈਸਟੀਗੇਸ਼ਨ ਚੱਲਦੀ ਪਈ ਆ, ਅਗਰ ਕੋਈ ਹੋਰ ਹੋਇਆ ਤੇ ਬਖਸ਼ਿਆ ਨਹੀਂ ਜਾਏਗਾ।
ਜਿਹੜਾ ਲੜਕਾ ਸੀਗਾ, ਉਹਦੀ ਤੁਸੀਂ ਦੇਖਿਆ ਕਿ ਮ- ਜੋ ਸੋਸ਼ਲ ਮੀਡੀਆ ਤੇ ਦੇਖ ਲਿਆ, ਮੰਦਬੁੱਧੀ ਜਿਹਾ ਬੱਚਾ ਲੱਗ ਰਿਹਾ।
ਹਾਂਜੀ, ਇਹ ਠੀਕ ਆ ਕਿ ਉਹ ਪੂਰਾ ਮੈਚੁਰ ਨਹੀਂ ਹੈਗਾ। ਅ, ਅਸੀਂ ਉਹ ਵੀ ਸੈਕਸ਼ਨ ਜਿਹੜੀ ਇੰਪਲੀਮੈਂਟ ਕੀਤੀ ਆ ਤੇ ਜਿਹੜੀ ਮੰਦਬੁੱਧੀ ਵਾਲੀ ਇੱਕ ਇੰਪਲੀਮੈਂਟ ਸੈਕਸ਼ਨ ਬਣਦੀ, ਉਹ ਵੀ ਅਸੀਂ ਲਗਾਈ ਹੈ ਸੈਕਸ਼ਨ।
ਇਹ ਨਾਲ ਨਾਲ ਸਰ ਇੱਕ ਹੋਰ ਵੀ ਬੜਾ ਵੱਡਾ ਤੁਸੀਂ ਦੇਖਿਆ ਹੋਣਾ ਕਿ ਫਿਲੌਰ 'ਚ ਤਿੰਨ ਚਾਰ ਦਿਨ ਪਹਿਲਾਂ ਇੱਕ ਨਾਬਾਲਿਗ ਬੜ- ਲੜਕੀ ਨਾਲ ਸਾਡੇ ਫਿਲੌਰ ਦੇ ਨੇੜਲੇ ਕਸਬੇ 'ਚ ਇੱਕ ਰੇਪ ਹੋਇਆ ਸੀਗਾ, ਉਹਦੇ 'ਚ ਵੀ ਇੱਕ ਬਲਾਈਂਡ ਮੋਡ ਸੀਗਾ, ਉਹ 'ਚ ਕੋਈ ਕਰੈਕ ਹੋਇਆ?
ਹਾਂਜੀ, ਬਿਲਕੁਲ ਜੀ। ਉਹਦੇ ਵਿੱਚ ਅਸੀਂ ਅ, ਜਿਹੜਾ ਸੀਗਾ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਉਹ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜਾ ਉਸ ਕੇਸ ਨੂੰ ਵੀ ਜਿਹੜਾ ਉਹ ਅਸੀਂ ਅ, ਜਿਹੜਾ ਕਰ ਲਿਆ ਸੀ ਕਰੈਕ। ਉਹਦੇ ਵਿੱਚ ਅਸੀਂ ਜਿਹੜੀ ਆ ਸੀਸੀਟੀਵੀ ਕੈਮਰਿਆਂ ਦੀ ਜਿਹੜੀ ਆ ਉਹ ਮਦਦ ਲਈ, ਜਿਹੜੇ ਆਂਢ ਗੁਆਂਢ ਦੇ ਵਿੱਚ ਸੀਗੇ, ਉੱਥੋਂ ਸਾਨੂੰ ਇੱਕ ਫੁਟੇਜ ਦੇ ਵਿੱਚ ਮਿਲ ਗਿਆ ਸੀ ਇੱਕ ਬੰਦਾ ਅ, ਜੁਝਾਰ ਸਿੰਘ ਤੂਰਾ ਪਿੰਡ ਦਾ, ਉਹ ਵੀ ਅਸੀਂ ਅਰੈਸਟ ਕਰ ਲਿਆ ਤੇ ਉਹ ਵੀ ਜਿਹੜਾ ਰਿਮਾਂਡ ਤੇ ਆ ਸਾਡੇ ਕੋਲ।
ਸਰ, ਫੈਮਿਲੀ ਬੈਕਗ੍ਰਾਉਂਡ ਕੀ ਹੈ ਉਸ ਲੜਕੇ ਦਾ?
ਫੈਮਿਲੀ ਬੈਕਗ੍ਰਾਉਂਡ ਮਾੜੀ ਹੈਗੀ ਆ ਤੇ ਖੁਦ ਵੀ ਜਿਹੜਾ ਹੈਗਾ ਉਹ ਮਾੜੇ ਕੰਮਾਂ 'ਚ ਪਿਆ ਵਾ। ਲੜਕੀ ਦੇ ਘਰ ਵੜ ਕੇ ਉਹਨੇ ਜਾਂ ਲੜਕੀ ਨਾਲ ਕੁਕਰਮ ਕੀਤਾ, ਉਹਦੀ ਸਜ਼ਾ ਉਹਨੂੰ ਹੰਡਰਡ ਪਰਸੈਂਟ।
ਸਰ, ਇਹ ਨਾਲ ਲੱਗਦਾ ਕਿ ਲ- ਕਿ ਉਹਦੇ 'ਚ ਲੜਕੀ ਦੀ ਵੀ ਕੋਈ ਇਨਵੋਲਵਮੈਂਟ ਸੀਗੀ?
ਆ ਇਹ ਅਜੇ ਜਾਰੀ ਆ ਤਫਤੀਸ਼, ਅਜੇ ਤੱਕ ਇਸ ਸਟੇਜ ਤੇ ਨਹੀਂ ਕੁਝ ਕਿਹਾ ਜਾ ਸਕਦਾ ਕਿਉਂਕਿ ਸਾਡੇ ਕੋਲ ਕੁਝ ਇਲੈਕਟ੍ਰੋਨਿਕ ਡਾਟਾ ਆਉਣਾ ਬਾਕੀ ਆ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ।
ਇਹ ਸਨ ਭਰਤ ਮਸੀਹ ਜੀ ਡੀਐਸਪੀ ਫਿਲੌਰ, ਜਿਨ੍ਹਾਂ ਨੇ ਦੱਸਿਆ ਕਿ ਦੋ ਜਿਹੜੇ ਮੇਜਰ ਸਬ ਡਿਵੀਜ਼ਨ ਦੇ ਵਿੱਚ ਹੋਏ ਸੀ, ਇੱਕ ਤਾਂ ਅਹ, ਜਿਹੜਾ ਲੜਕੇ ਦੇ ਨਾਲ ਅਹ, ਇੱਕ ਡੌਗੀ ਦੇ ਨਾਲ ਜਾ ਕੇ ਉਹਨਾਂ ਕੁਕਰਮ ਕਰਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਲੜਕਿਆਂ ਵੱਲੋਂ ਉਹ, ਤੇ ਦੂਸਰਾ ਇੱਕ ਫਿਲੌਰ 'ਚ ਮਾਈਨਰ ਲੜਕੀ ਦੇ ਨਾਲ ਫਿਲੌਰ ਦੇ ਲਾਗੇ ਪਿੰਡ 'ਚ ਹੋਇਆ ਸੀ। ਉਹ ਦੋਨੇ ਮਾ- ਮਾਮਲਿਆਂ 'ਚ ਜਿਹੜੇ ਦੋਸ਼ੀ ਨੇ ਉਹ ਪਕੜ ਲਿੱਤੇ ਗਏ ਨੇ ਤੇ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਹੋਰ ਵੀ ਜਿਹੜੇ ਬੰਦੇ ਇਸ ਕਾ- ਕਾਂਡ 'ਚ ਦੋਨਾਂ 'ਚ ਇਨਵੋਲਵ ਹੋਣਗੇ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ। ਨਰੇਸ਼ ਸ਼ਰਮਾ, Dainik Savera, ਫਿਲੌਰ।